ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਅੱਜ ਦੀ ਇਹ ਵੀਡੀਓ ਉਹਨਾਂ ਬੱਚਿਆਂ ਵਾਸਤੇ, ਭੈਣਾਂ ਵਾਸਤੇ ਹੈ ਜੋ ਨੈਨੀ ਕੇਅਰ ਗਿਵਰ ਦੇ ਵਿੱਚ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ, ਕੈਨੇਡਾ ਪੱਕੇ ਤੌਰ ਤੇ ਜਾਣਾ ਚਾਹੁੰਦੇ ਨੇ ਜਾਂ ਦੁਨੀਆ ਦੀ ਕਿਸੇ ਵੀ ਹੋਰ ਕੰਟਰੀ ਦੇ ਵਿੱਚ ਐਜ਼ ਏ ਕੇਅਰ ਗਿਵਰ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ। ਤਾਂ Helping Life Nanny Institute Nakodar ਉਹਨਾਂ ਬੱਚਿਆਂ ਵਾਸਤੇ, ਭੈਣਾਂ ਵਾਸਤੇ ਲੈ ਕੇ ਆਇਆ ਹੈ ਛੇ ਮਹੀਨੇ ਦੀ ਟ੍ਰੇਨਿੰਗ ਬਿਲਕੁਲ ਫ੍ਰੀ, ਨੈਨੀ ਕੇਅਰ ਦੀ ਛੇ ਮਹੀਨੇ ਦੀ ਟ੍ਰੇਨਿੰਗ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਨੈਨੀ ਕੇਅਰ ਗਿਵਰ ਦੀ ਛੇ ਮਹੀਨੇ ਦੀ ਟ੍ਰੇਨਿੰਗ ਬਿਲਕੁਲ ਫ੍ਰੀ। ਲਾਸਟ ਈਅਰ ਵੀ ਅਸੀਂ Project Women Empowerment ਦੇ ਵਿੱਚ ਛੇ ਮਹੀਨੇ ਦੀ ਟ੍ਰੇਨਿੰਗ ਪੰਜਾਹ ਬੱਚਿਆਂ ਨੂੰ ਫ੍ਰੀ ਦਿੱਤੀ ਸੀ। ਇਸ ਸਾਲ ਦਾ ਇਹ ਸਾਡਾ ਟੀਚਾ ਸੌ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦੇਣ ਦਾ ਹੈ। ਸੋ ਸੀਟਾਂ ਸੀਮਿਤ ਨੇ, ਟਾਈਮ ਲਿਮਟਿਡ ਹੈ, ਪਹਿਲਾਂ ਆਓ ਪਹਿਲਾਂ ਪਾਓ ਦਾ ਆਫਰ ਹੈ। ਤਾਂ ਤੁਸੀਂ ਅੱਜ ਹੀ ਸਾਡੇ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਜ਼ਿਆਦਾ ਜਾਣਕਾਰੀ ਲਵੋ ਤੇ ਆਪਣੇ ਭਵਿੱਖ ਨੂੰ ਬਿਹਤਰ ਕਰੋ। Let's cherish dreams. Thank you.